ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਅੱਜ ਹੈਗਾ ਦਿਨ ਵੀਰਵਾਰ, 18 ਤਰੀਕ। 2 ਦਿਨ ਤੋਂ ਬਲੌਗ ਨਹੀਂ ਕੋਈ ਆਇਆ ਸਾਡਾ, ਕਿਉਂ ਗੁਰਲਾਲ ਦੇ ਡੈਡੀ ਠੀਕ ਨਹੀਂ ਸੀ ਤੇ ਫਿਰ ਚੰਗਾ ਨਹੀਂ ਲੱਗਦਾ ਹੈਗਾ ਨਾ ਬਲੌਗ ਬਣਾਉਣੇ, ਤੇ ਮੈਨੂੰ ਨਹੀਂ ਵਧੀਆ ਲੱਗਦਾ ਹੈਗਾ। ਤੇ ਹੁਣ ਤਾਂ ਵੈਸੇ ਅੱਗੇ ਨਾਲੋਂ ਠੀਕ ਆ। ਰੋਟੀਆਂ ਖਾਧੀਆਂ ਦੋ ਸਵੇਰੇ ਸਾਗ ਦੇ ਨਾਲ, ਤੇ ਕਹਿੰਦੇ ਮੈਂ ਕਣਕ ਦੀ ਨਹੀਂ ਰੋਟੀ ਖਾਣੀ, ਮੈਨੂੰ ਸਾਗ ਦੀ ਬਣਾ, ਸੌਰੀ, ਸਾਗ ਨਾਲ ਮੱਕੀ ਦੀ ਰੋਟੀ ਫਿਰ ਬਣਾਈ, ਤਾਂ ਉਹਨਾਂ ਕੁਛ ਸਹੀ ਹੋਇਆ ਹਜ਼ਮ। ਤੇ ਬੁਖਾਰ ਤਾਂ ਕਹਿ ਲਓ ਵੀ ਠੰਡ ਲੱਗੀ ਨੂੰ 20-21 ਦਿਨ ਹੋ ਚੁੱਕੇ ਆ। ਬੁਖਾਰ ਤਾਂ ਹਟ ਗਿਆ ਵੈਸੇ, ਤੇ ਹੁਣ ਭੁੱਖ ਜੀ ਨਾ ਲੱਗਣ ਕਰਕੇ ਪ੍ਰੋਬਲਮ ਜਿਹੀ ਸੀਗੀ, ਪਰ ਅੱਗੇ ਨਾਲੋਂ ਖੈਰ ਠੀਕ ਆ। ਦੇਖੋ, ਜਿਹੜੇ ਤੀਵੀਂ ਆਦਮੀ ਹੁੰਦੇ ਆ, ਯਾਨੀ ਕਿ ਗੱਡੀ ਦੇ ਦੋ ਪਹੀਏ ਹੁੰਦੇ ਆ, ਗੱਡੀ ਦਾ ਪਹੀਆ ਇੱਕ ਵੀ ਥੋੜ੍ਹਾ ਖਰਾਬ ਹੋ ਜਾਵੇ ਤਾਂ ਗੱਲ ਸੂਤ ਨਹੀਂ ਆਉਂਦੀ ਹੈਗੀ, ਗਈ ਨਹੀਂ ਹੈਗੀ। ਤੇ ਸਮਾਂ ਕੀ ਕੋਈ ਫਿਕਰ ਨਹੀਂ ਹੁੰਦਾ ਔਰਤਾਂ ਨੂੰ, ਮਰਦਾਂ ਦੇ ਸਿਰ 'ਤੇ ਸਾਰਾ ਕੰਮ ਆਪ ਹੀ ਕਰ ਲੈਂਦੇ ਸੀਗੇ। ਆਹ ਥੋੜ੍ਹੇ ਦਿਨਾਂ ਤੋਂ ਇੱਦਾਂ ਹੀ ਬਸ ਹੋਇਆ ਤਾਂ ਮੈਨੂੰ ਸਾਰਾ ਹੀ ਕੰਮ ਪੈਂਦਾ ਆ। ਤਾਂ ਦੇਖੋ, ਮੈਂ ਹੁਣ ਗੋਹਾ ਵੀ ਇਕੱਠਾ ਕਰ ਲਿਆ ਆ ਤੇ ਚਲੋ ਸੁੱਕ ਸੁੱਕ ਜਾਊਗਾ। ਹੁਣ ਮੈਂ ਚਲਾ ਦੇਣਾ ਪੱਖਾ ਵੀ ਸੁੱਕ ਸੁੱਕ ਜਾਊਗਾ। ਤੇ ਵੈਸੇ ਧੁੱਪ ਨਹੀਂ ਲੱਗਦੀ ਹੈਗੀ ਇੱਥੇ। ਤੇ ਗੋਹਾ ਹੁਣ ਚੱਕੂਗਾ ਗੁਰਲਾਲ। ਗੁਰਲਾਲ ਦੀ ਡਿਊਟੀ ਲਾਈ ਗੋਹੇ ਨੂੰ, ਤੇ ਜੋਤ ਗਿਆ ਖੇਤਾਂ 'ਚ ਆਪਣੇ ਡੈਡੀ ਦੇ ਨਾਲ, ਤੇ ਮੈਂ ਵੀ ਹੁਣ ਚੱਲੀ ਆ ਉੱਥੇ। ਤਾਂ ਪੱਠੇ ਖਾ ਲਏ ਆ ਤੇ ਥੋੜ੍ਹੇ ਬਹੁਤੇ ਹੈਗੇ ਆ, ਇਹਦੇ ਵਿੱਚ ਮੈਂ ਤੂੜੀ ਪਾ ਦੇਣੀ ਆ ਤੇ ਹਰਾ ਪਾ ਦੇਣਾ ਆ ਤੇ ਖਲ ਵਿੱਚ ਰਲਾ ਦੇਣੀ ਆ, ਤਾਂ ਆਪੇ ਫਿਰ ਝੋਟੀ ਨੇ ਖਾ ਜਾਣੇ ਆ। ਦੇਖੋ ਜੀ, ਕੰਮ ਕਰਦੇ ਰਲ ਮਿਲ ਕੇ ਹੁੰਦੇ ਆ। ਤੇ ਹੁਣ ਇਹਨਾਂ ਨੂੰ ਮੈਂ ਬਾਹਰ ਕੱਢ ਦਿੱਤਾ ਆ। ਆਹ ਦੇਖੋ, ਧੁੱਪ ਅੱਜ 1:30 ਵਜੇ ਨਿਕਲੀ ਆ ਤੇ ਧੁੱਪ ਸੇਕ ਲੈਣ ਘੜੀ। ਮੱਝ ਮੇਰੀ ਵਿਚਾਰੀ ਨਹਾਉਣ ਵਾਲੀ ਹੋਈ ਆ, ਨਹਾਏ ਕਿੰਨੇ ਚਿਰ ਹੋਏ ਦਿਨ ਹੋਏ ਤੇ ਧੁੱਪਾਂ ਕੱਲ੍ਹ ਤਾਂ ਅੱਜ ਲੱਗੀ ਆ। ਤਾਂ ਮੈਂ ਆਪਣੀ ਨਿੱਕੀ ਨੂੰ ਪੱਠੇ ਵੀ ਪਾਤੇ ਆ, ਤਾਂ ਪੱਠੇ ਖਾਣ ਡਈ ਆ। ਤੇ ਉਹ ਸਾਡੀ ਉਹ ਪੀਰਾਂ ਦੀ ਜਗ੍ਹਾ ਸਾਹਮਣੇ ਆ। ਦੇਖੋ, ਸਾਰੀ ਕੰਧ ਇਹ ਵੀ ਕੱਢਾਂਗੇ ਜਦੋਂ ਮਤਲਬ ਟਾਈਮ ਲੱਗੂਗਾ। ਤੇ ਸਾਡੇ ਟਾਈਲਾਂ 'ਤੇ ਵਾਹਵਾ ਖਰਚਾ ਆ ਗਿਆ, 30-40 ਹਜ਼ਾਰ ਤਾਂ ਉੱਥੇ ਟਾਈਲਾਂ 'ਤੇ ਖਰਚਾ ਆ ਗਿਆ। ਤਾਂ ਪਤਾ ਪਸ਼ੂਆਂ ਦਾ ਚਲੋ ਗੁਰਲਾਲ ਹੁਣ ਚੱਲ ਘਰੇ ਹੀ ਆ, ਹਜੇ ਨਹੀਂ ਸਕੂਲ ਜਾਂਦੇ ਹੈਗੇ ਤੇ ਮੰਡੇ ਨੂੰ ਜਾਣਗੇ ਇਹ। ਤੇ ਵੈਸੇ ਹੋਰ ਬਥੇਰਾ ਜਿੰਨਾ ਕੰਮ ਹੁੰਦਾ ਆ। ਤੇ ਚਲੋ ਚੱਲਦੀ ਹਾਂ ਮੈਂ ਖੂਹ ਨੂੰ। ਹਾਂਜੀ, ਮੈਂ ਖੂਹ 'ਤੇ ਗਈ ਹਾਂ ਪਹੁੰਚ, ਤੇ ਲਾਈਟ ਮੈਨੂੰ ਲੱਗਦਾ ਹਨੇਰੇ ਤੇ ਖੂਹ ਤਾਂ ਰੋਜ਼ ਹੀ ਆਉਣਾ ਪੈਂਦਾ ਆ, ਪੱਠੇ ਪੁੱਠੇ ਲਿਜਾਣੇ ਹੁੰਦੇ ਆ। ਤੇ ਦੇਖੋ ਕਿੱਦਾਂ ਹਰੀ ਭਰੀ ਕਣਕ ਹੈ, ਧੁੱਪਾਂ ਲੱਗਣਗੀਆਂ ਥੋੜ੍ਹੀ ਉੱਠੂਗੀ ਇਹ।
ਦੇਖੋ ਜੀ, ਚਲੋ ਜਲਦੀ ਗਰੋਥ ਕਰੂਗੀ ਕਣਕ, ਹੈ ਨਾ। ਨਾਲੇ ਦੂਜਾ ਪਾਣੀ ਕਣਕ ਦਾ ਇਹ, ਤੇ ਨਾਲ ਜੋਤ ਵੀ ਨਾਲ ਹੈਲਪਰ ਆ, ਉਹ ਵੀ ਹੈਲਪ ਕਰਾਉਂਦਾ ਆ। ਇਹਨੂੰ ਬਹੁਤ ਇੰਟਰਸਟ ਆ ਖੇਤੀਬਾੜੀ ਦਾ। ਤੇ ਆਹ ਦੇਖੋ ਡੇਕ ਸਾਡੀ, ਇਹ ਵੀ ਵਿਚਾਰੀ ਉਹ ਜਦੋਂ ਦਰਖਤ ਵਢਾਏ ਸੀਗੇ ਉਦੋਂ ਦੀ ਵੱਢੀ ਹੋਈ ਆ, ਤੇ ਮੋਛੇ ਪਵਾ ਕੇ ਖੜਨੇ ਆ, ਤੇ ਇੱਦਾਂ ਟਾਈਮ ਲੱਗਾ ਨਹੀਂ ਹੈਗਾ। ਤੇ ਪਹਿਲਾ ਬਾਲਣ ਜਿੰਨਾ ਖੜਿਆ ਸੀ ਨਾ, ਉਹ ਸਾਰਾ ਹੀ ਬਲ ਗਿਆ। ਤੇ ਬਾਲਣ ਦੇਖੋ ਕਿੰਨਾ ਨਿੱਘਰ ਆ। ਤੇ ਇਹ ਵੀ ਕਿਸੇ ਨੂੰ ਖੜਨਗੇ ਹੁਣ ਟਾਈਮ ਲਾ ਕੇ, ਬਾਲਣ ਬਥੇਰਾ ਹੁੰਦਾ ਹੁਣ ਤੇ। ਤੇ ਉਹ ਤੁਹਾਨੂੰ ਦਿਖਾਉਂਦੇ ਆ ਜੋਤ ਹੁਣ ਨੱਕੇ ਮੋੜਦਾ ਪਿਆ ਆ। ਤੇ ਮੇਰੇ ਖਿਆਲ ਲਾਈਟ ਚੱਲ ਗਈ ਆ ਕੇ, ਜਾਣੀ ਹੋਊਗੀ। ਉਹ ਦੇਖੋ ਕਹੀ ਫੜੀ ਉਹਨੇ। ਮੁੰਡਾ ਮੇਰਾ ਕੰਮ ਕਰਦਾ ਵੀ, ਮਿਹਨਤੀ ਆ ਬਹੁਤ। ਇਹਨੂੰ ਪੜ੍ਹਾਈ ਦਾ ਨਹੀਂ ਸ਼ੌਂਕ ਇੰਨਾ ਜਿੰਨਾ ਇਹਨੂੰ ਖੇਤੀਬਾੜੀ ਦਾ ਸ਼ੌਂਕ ਹੈ। ਡੈਡੀ ਨੂੰ ਕਹਿੰਦਾ ਖੇਤੀਬਾੜੀ ਕਰਨੀ ਆ। ਖੇਤੀਬਾੜੀ ਕਈ ਦੇਖ ਕੇ ਛੱਡੀ ਜਾਂਦੇ।
ਹਾਂਜੀ, Sukh Vlogs Boparai ਤੁਹਾਡਾ ਸਵਾਗਤ ਹੈ ਜੀ। ਹਾਂਜੀ ਦੋਸਤੋ, ਤੁਹਾਨੂੰ ਅੱਜ ਬਹੁਤ ਦਿਨਾਂ ਬਾਅਦ ਵੀਡੀਓ ਤੇ ਐਡ ਹੋਏ ਆ। ਕੋਈ ਸਿਹਤ ਠੀਕ ਨਹੀਂ ਸੀਗੀ ਆ ਪਿਛਲੇ ਹਫ਼ਤੇ, ਥੋੜ੍ਹੀ ਠੰਡ ਲੱਗਣ ਦੇ ਨਾਲ, ਹੈ ਨਾ, ਠੰਡ ਲੱਗੀ ਐਸੀ ਤੇ ਉਹ ਠੰਡ ਲੱਗ ਕੇ ਬੁਖਾਰ ਚੜ੍ਹਿਆ, ਉਹਦੇ ਨਾਲ ਹੀ ਫਿਰ ਭੁੱਖ ਲੱਗਣੋਂ ਹਟ ਗਈ, ਇਨਫੈਕਸ਼ਨ ਹੋ ਗਈ। ਫਿਰ ਚਲੋ ਦਵਾਈ ਦਵੂਈ ਖਾਧੀ, ਆਪਣੀ ਵੀ ਸੈਟਿੰਗ ਕੀਤੀ ਥੋੜ੍ਹੀ, ਫਿਰ ਭੋਗਪੁਰ ਵੀ ਗਏ ਆ, 2-4 ਦਿਨ ਭੋਗਪੁਰ ਜਾਂਦੇ ਰਹੇ ਆ। ਸ਼ਾਇਦ ਤੁਹਾਨੂੰ ਵੀ ਸਾਡਾ ਵੀਡੀਓ ਵਿੱਚ ਫੇਸ ਦਿਸਦਾ ਹੀ ਹੋਣਾ ਵੀ ਫੇਸ ਅੱਗੇ ਗੱਲ ਹੈ ਨਹੀਂ ਗੀ। ਤੇ ਪਾਣੀ ਮੋੜਨਾ ਕਣਕ ਨੂੰ। ਮੈਂ ਕਿਹਾ ਚੱਲ ਅੱਜ ਕਾਫੀ ਦਿਨਾਂ ਖੂਹ 'ਤੇ ਆਇਆ ਮੈਂ। ਮੈਂ ਤਾਂ ਕੋਈ ਪੱਠਾ ਪੁੱਠਾ ਨਹੀਂ ਵੱਢਿਆ, ਨਾ ਇਹੀ ਵੱਢਦੇ ਹੁੰਦੇ ਪੱਠੇ ਪੁੱਠੇ ਤੇ ਇਹੀ ਪਾਉਂਦੇ ਆ। ਮੇਰਾ ਤਾਂ ਬਹੁਤ ਔਖਾ, ਭੁੱਖ ਨਹੀਂ ਲੱਗਦੀ ਸੀਗੀ। ਤੇ ਮੈਂ ਕਿਹਾ ਚੱਲ ਗੇੜੀ ਗੂੜੀ ਮਾਰ ਕੇ ਆਉਂਦੇ ਹਾਂ, ਕਣਕ ਕੁਣਕ ਵਾਲਾ ਫਸਲ ਦੇਖਣੀ ਜ਼ਰੂਰੀ ਆ। ਤੇ ਇਸ ਕਰਕੇ ਅੱਜ ਖੂਹ 'ਤੇ ਆਏ ਸੀ। ਮੈਂ ਜਦ ਦੇਖਿਆ ਕਣਕ ਥੋੜ੍ਹੀ ਜਿਹੀ ਪਾਣੀ ਦੀ ਘਾਟ ਮਹਿਸੂਸ ਕਰਦੀ ਆ ਤੇ ਨੱਕੇ ਨੁੱਕੇ ਕੀਤੇ ਆ। ਮੈਂ ਕਿਹਾ ਚਲੋ ਮੋਟਰ ਚਲਾਉਂਦੇ ਆ। ਮੋਟਰ ਚਲਾਉਣ ਲੱਗੇ ਤਾਂ ਲਾਈਟ ਦਾ ਕਿਤੇ ਪਿੱਛੋਂ ਹੀ, ਚਲੋ ਉੱਥੋਂ ਤਾਂ ਚੱਲਦੀ ਆ ਦਫ਼ਤਰੋਂ ਭੱਠੇ ਤੋਂ, ਇੱਥੋਂ ਕਿ ਕਿਤੇ ਨਾ ਸੁੱਚ ਕੱਟ ਦਿੱਤਾ, ਉਹ ਬੰਦ ਆ, ਨਹੀਂ ਆਈ। ਪਤਾ ਕੀਤਾ, ਕਹਿੰਦੇ ਦੇਖ ਕੇ ਦੱਸ ਦਿਓ ਜੇ ਕੋਈ ਸੁੱਚ ਕੱਟਿਆ ਕਿਸੇ ਦੇ ਲਵਾ ਦਿੰਦੇ ਆ। ਜੇਈ ਸਾਹਿਬ ਜੀ ਕਹਿ ਰਹੇ, ਵਧੀਆ ਜੇਈ ਸਾਡੀ ਲਾਈਨ ਦੇ। ਤੇ ਇਸ ਕਰਕੇ ਹੁਣ ਤੁਹਾਡੇ ਨਾਲ ਬਹੁਤੀ ਗੱਲਬਾਤ ਨਹੀਂ ਹੋਈ। ਤੇ ਅੱਜ ਤਾਂ ਦਿਖਾਲਦੇ آں اپنے کھیتاں دا سسٹم، نظارہ۔ تے صحت چنگی ہووے نا، ٹھیک ٹھاک ہووے صحت، فیر ਮਨ ਕਰਦਾ ਵੀ ਕੰਮ ਕਰੀਏ۔ ਜੇ ਸਿਹਤ ਡਾਊਨ ਹੋਵੇ، ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ ਹੈਗਾ। ਤੇ ਠੰਡ ਵੀ ਕਾਫੀ ਹੁੰਦੀ ਸਵੇਰ ਨੂੰ, ਉੱਠੀ ਦਾ ਵੀ ਫਿਰ ਆਪਾਂ ਉਸ ਹਿਸਾਬ ਨਾਲ ਵੀ ਦੁਬਾਰਾ ਨਾ ਹੋ ਜਾਈਏ। ਇਸ ਕਰਕੇ ਦੋਸਤੋ, ਜਿਹੜੀ ਸਵੇਰ ਨੂੰ ਠੰਡ ਪੈਂਦੀ ਨਾ, ਇਹ ਤੋਂ ਜ਼ਰੂਰ ਬਚਿਆ ਕਰੋ। ਤਕਰੀਬਨ ਆਹ 2-4 ਦਿਨ ਹੀ ਆ, ਜਿਹਦੇ ਤੋਂ ਬਚ ਗਏ ਠੀਕ ਆ, ਤੇ ਜੇ ਨਾ ਬਚੇ ਫਿਰ ਔਖਾ ਆ। ਸੋ ਦੁਕਾਨੋਂ ਫੋਨ ਆਉਂਦੇ ਆ, "ਡਾਕਟਰ ਸਾਹਿਬ ਤੁਸੀਂ ਆਉਂਦੇ ਨਹੀਂ ਗੇ।" ਡਾਕਟਰ ਸਾਹਿਬ ਤਾਂ ਆਪ ਹਿੱਲ ਗਏ ਆ। ਡਾਕਟਰ ਸਾਹਿਬ, ਮੈਂ ਸਵੇਰੇ ਸਮਝਾਇਆ, ਮੈਂ ਕਿਹਾ ਡਾਕਟਰ ਸਾਹਿਬ ਕੀ ਹੋਣ, ਡਾਕਟਰ ਆਪ ਸੈੱਟ ਹੋ ਕੇ ਆਊਗਾ। ਤੁਹਾਨੂੰ ਸਾਡਾ ਫੇਸ ਵੀ ਦਿਸਦਾ ਹੋਣਾ, ਫੇਸ ਵੀ ਝੜਿਆ ਝੜਿਆ ਜਿਹਾ ਆ, ਜਿੱਦਾਂ ਬਲਬ ਝੜ ਜਾਂਦੇ ਹੁੰਦਾ, ਫੇਸ ਝੜ ਗਿਆ ਆ। ਸੋ ਟਾਈਮ ਲੱਗੂਗਾ ਸੈਟਿੰਗ ਹੋਣ ਨੂੰ, ਹੋ ਜੂਗੀ ਸੈਟਿੰਗ, ਕੋਈ ਨਹੀਂ। ਇਹ ਜਿਹੜੀ ਹੈ ਨਾ ਜ਼ਿੰਦਗੀ ਦੇ ਨਾਲ ਦੁੱਖ ਵੀ ਆ ਤੇ ਸੁੱਖ ਵੀ ਆ। ਜੇ ਜ਼ਿੰਦਗੀ 'ਚ ਸੁੱਖ ਆ ਤੇ ਦੁੱਖ ਵੀ ਬਰਾਬਰ ਆ, ਤੇ ਜੇ ਦੁੱਖ ਆ ਤੇ ਸੁੱਖ ਵੀ ਨਾਲ ਆ। ਥੋੜ੍ਹੀਆਂ ਟੈਨਸ਼ਨਾਂ ਵੀ ਸੀਗੀਆਂ ਜਿਹੜੀਆਂ, ਉਹ ਵੀ ਨਾਲ ਹੀ ਰਲ ਰੁਲ ਗਈਆਂ। ਤੇ ਜੋਤ ਨੂੰ ਮੈਂ ਸਵੇਰੇ ਕਿਹਾ ਆ 12 ਕੁ ਵਜੇ, ਮੈਂ ਆਪਾਂ ਖੂਹ ਨੂੰ ਚੱਲਦੇ, ਨਾਲੇ ਗੇੜੀ ਮਾਰ ਕੇ ਆਉਂਦੇ ਆਂ ਤੇ ਨਾਲੇ ਦੇਖੀਏ ਕੀ ਸਮਾਚਾਰ ਆ ਕਣਕ ਦਾ। ਤੇ ਉਹ ਵੀ ਨਾਲ ਆ ਗਿਆ। ਕਣਕ ਆ, ਕਣਕ ਤੇ ਫਿਲਹਾਲ ਠੀਕ ਆ। ਤੇ ਪਾਣੀ, ਥੋੜ੍ਹੀ ਪਾਣੀ ਮੰਗਦੀ ਕਣਕ, ਇੱਥੇ ਪਾਣੀ ਚਾਹੀਦਾ ਵੀ ਆ, ਕਿਉਂ ਕਣਕਾਂ ਠੰਡ 'ਚ ਉੱਠੀਆਂ ਆਈਆਂ ਹੁੰਦੀਆਂ, ਫਿਰ ਉੱਠਦੀਆਂ ਪਾਣੀ ਨਾਲ। ਤੇ ਉਹ ਆਡਾਂ ਪੂਰੀਆਂ ਢਾਹ ਦਿੱਤੀਆਂ ਸੀਗੀਆਂ, ਤੇ ਹਜੇ ਕਮਜ਼ੋਰੀ ਕਰਕੇ ਕਹੀ 'ਚ ਨਹੀਂ ਵਗਦੀ ਹੈਗੀ ਮੇਰੇ ਤੋਂ। ਨਹੀਂ ਤੇ ਮੈਂ ਤਾਂ ਮੰਨਦਾ ਨਹੀਂ ਹੁੰਦਾ ਕਿਸੇ ਨੂੰ, ਮੈਂ ਤੁਹਾਨੂੰ ਪਤਾ ਸਾਰੀਆਂ ਆਡਾਂ ਉਡਾਂ ਆਪ ਹੀ ਸਾਫ਼ ਕਰਦਾ ਹੁੰਦਾ ਆ। ਮੈਂ ਤਾਂ ਨਹੀਂ ਕਦੀ ਕੋਈ ਬੰਦਾ ਲਾਇਆ, ਪਰ ਆਹ ਹੁਣ ਲੱਗਦਾ ਮੈਨੂੰ ਲਾਉਣਾ ਪੈਣਾ ਬੰਦਾ, ਕਿਉਂਕਿ ਸਰੀਰ ਜਿਹੜਾ ਉਹ ਨਾ ਸਾਥ ਨਹੀਂ ਦੇ ਰਿਹਾ। ਤੇ ਨਹੀਂ, ਮੈਂ ਅੱਜ ਤੱਕ ਆਡਾਂ ਬਣਾਈਆਂ ਸਾਰੀਆਂ ਆਪ ਤਿਆਰ ਕੀਤੀਆਂ ਆ, ਕਦੀ ਮੈਂ ਬੰਦਾ ਨਹੀਂ ਲਾਇਆ ਕੋਈ। ਤੇ ਕਣਕ ਪਾਣੀ ਮੰਗਦੀ ਆ, ਦਿਸਦਾ ਆ, ਤੇ ਪਾਣੀ ਲਾਵਾਂਗੇ। ਜਿਸ ਤਰ੍ਹਾਂ ਆਹ ਆੜ ਪੱਟੀ ਆ ਸੂਰਾਂ ਨੇ, ਇਸ ਤਰ੍ਹਾਂ ਸਾਰੀਆਂ ਪੱਟੀਆਂ ਅਗਾਂਹ ਤੱਕ, ਉੱਧਰ ਹੀ ਪੱਟੀਆਂ ਆ। ਚਲੋ ਖੈਰ ਕੋਈ ਨਹੀਂ, ਕਰ ਲਵਾਂਗੇ, ਵਾਹਵਾਂਗੇ, ਬਣਾਵਾਂਗੇ ਆੜ ਆਪ ਹੀ। ਖੜ੍ਹਾ ਕਰ ਦੇ ਮੋਟਰਸਾਈਕਲ। ਜੋ ਤੂੰ ਆਪਣਾ ਲਾਲਚ ਹੁੰਦਾ ਵੀ ਚੱਲ ਨਾਲੇ ਮੈਂ ਖੂਹ ਤੇ ਰਹੂੰਗਾ, ਖੂਹ ਤੇ ਝੂਟੇ ਲਊਂਗਾ ਮੋਟਰਸਾਈਕਲ ਤੇ।
ਤੇ ਆ ਜਾ ਓਏ। ਇਸ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਬਲੌਗ 'ਚ ਆਉਂਦੇ ਆ, ਕਈ ਦਿਨ ਹੋ ਗਏ ਬਲੌਗ 'ਚ ਆ ਨਹੀਂ ਹੋਇਆ। ਇੱਕ ਨਗਰ ਕੀਰਤਨ ਸੀਗਾ ਜੀ ਆਪਣੇ ਐਤਵਾਰ ਪਿਛਲੇ, ਉਹਦੇ ਕਰਕੇ ਵੀ ਸਮਾਨ ਦੀ ਢੋਆ ਢਵਾਈ ਦੇ ਵਿੱਚ ਲੰਗਰ ਹੁੰਦਾ ਆਪਣਾ ਮੁਹੱਲੇ ਦਾ ਪੂਰੇ ਦਾ, ਉਹਦੀ ਜ਼ਿੰਮੇਵਾਰੀ ਸਾਰੀ ਆਪਣੀ ਹੁੰਦੀ ਆ, ਸਮਾਨ ਲਿਆਉਣਾ, ਹਲਵਾਈਆਂ ਦੀ ਸੈਟਿੰਗ ਕਰਨੀ, ਜੋ ਵੀ ਕਰਨਾ ਹੁੰਦਾ। ਤੇ ਉਹਦੇ ਕਰਕੇ ਥੋੜ੍ਹੀ ਠੰਡ ਲੱਗ ਗਈ। ਚਲੋ ਖੈਰ ਕੋਈ ਗੱਲ ਨਹੀਂ। ਤੁਸੀਂ ਦੋਸਤੋ ਸਾਡੀ ਵੱਧ ਹੈਲਪ ਕਰੋ, ਸਾਡੇ ਬਲੌਗ ਨੂੰ ਸਬਸਕ੍ਰਾਈਬ ਤੇ ਕਮੈਂਟ ਤੇ ਸ਼ੇਅਰ ਤੇ ਲਾਈਕ ਤੇ ਜ਼ਰੂਰ ਕਰਿਆ ਕਰੋ। ਅੱਗੇ ਤੋਂ ਅੱਗੇ ਅਗਾਂਹ ਅਗਾਂਹ ਆਪਣੇ ਰਿਸ਼ਤੇਦਾਰਾਂ ਨੂੰ, ਸੱਜਣਾ ਮਿੱਤਰਾਂ, ਦੋਸਤਾਂ ਨੂੰ ਦੱਸਿਆ ਕਰੋ ਵੀ ਇੱਕ ਛੋਟਾ ਜਿਹਾ ਬਲੌਗ ਆ ਨਿਮਾਣੇ ਜਿਹੇ ਬੰਦਿਆਂ ਦਾ। ਤੇ ਸੋ ਤੁਹਾਡੇ ਉੱਦਮ ਦੇ ਨਾਲ ਅਸੀਂ ਤੁਰਦੇ ਫਿਰਦੇ ਹਾਂ। ਸੋ ਫਿਰ ਮੈਂ ਜਾਂਦਾ ਜਾਂਦਾ ਕਹਿੰਦਾ ਸਾਰੇ ਦੋਸਤਾਂ ਵੀ ਠੰਡ ਤੋਂ ਬਚੋ ਸਵੇਰ ਨੂੰ। ਸਵੇਰ ਨੂੰ ਕੋਸ਼ਿਸ਼ ਨਾ ਕਰਿਆ ਕਰੋ ਵੀ ਉੱਠਣ ਦੀ ਠੰਡ ਦੇ ਵਿੱਚ, ਕਿਉਂਕਿ ਕੰਮ ਚਲੋ ਕਰਨੇ ਹੁੰਦੇ, ਪਰ ਫਿਰ ਵੀ ਠੰਡ ਤੋਂ ਬਚਿਆ ਕਰੋ। ਦੇਖੋ, ਖੂਹ ਦੇ ਨਾ ਆਉਣ ਦੇ ਕਾਰਨ ਸਾਰਾ ਇੱਥੇ ਸਬਜ਼ੀ ਵੀ ਸਾਨੂੰ ਬੀਜਣੀ ਕੋਈ ਏਡੀ ਫਾਇਦੇਮੰਦ ਨਹੀਂ ਹੁੰਦੀ ਖੇਤਾਂ ਵਿੱਚ, ਕਿਉਂਕਿ ਸੂਰ ਨਹੀਂ ਛੱਡਦੇ ਹੈਗੇ ਚੀਜ਼, ਸਾਰੀ ਪੱਟ ਪੁੱਟ ਦਿੰਦੇ ਆ, ਛੱਡਦੇ ਨਹੀਂ ਗੇ ਉਹ ਫੱਕਾ ਵੀ ਸੂਰ। ਤੇ ਇਸ ਕਰਕੇ ਚਲੋ ਥੋੜ੍ਹੀ ਬਹੁਤੀ ਬੀਜ ਲਈ ਦੀ ਆ, ਕੇ ਬੰਦਾ ਘੜੀ ਆਹਰੇ ਲੱਗਾ ਰਹਿੰਦਾ ਆ। ਸੋ ਦੋਸਤੋ, ਬਹੁਤਾ ਥੋੜ੍ਹੀ ਨਾ ਵੀਕਨੈਸ ਮਹਿਸੂਸ ਹੁੰਦੀ ਆ, ਨਹੀਂ ਤੁਰ ਹੁੰਦਾ, ਤੁਰਨ 'ਚ ਪ੍ਰੋਬਲਮ ਆਉਂਦੀ ਆ ਹੈ ਨਾ, ਕਮਜ਼ੋਰੀ। ਪਹਿਲਾਂ ਬਹੁਤ ਜ਼ਿਆਦਾ ਸੀ ਵੀਕਨੈਸ ਸੀ ਮੈਨੂੰ, ਹੁਣ ਫਰਕ ਕਾਫੀ ਪੈ ਗਿਆ ਆ। ਆਹ ਇੱਧਰਲੀ ਕਣਕ ਦੇਖ ਲਓ, ਪਾਣੀ ਮੰਗਦੀ ਆ। ਉਹ ਜੋਤ ਮੋਟਰਸਾਈਕਲ ਲਈ ਫਿਰਦਾ ਰੋਡ ਰਾਹ ਦੇ ਉੱਤੇ। ਉਹਨੂੰ ਮੈਂ ਕਹਿੰਦਾ ਨਾ ਬਹੁਤਾ ਭਜਾ ਮੋਟਰਸਾਈਕਲ ਵੀ ਕਿਤੇ ਡਿੱਗੂਗਾ, ਸੱਟ ਲੱਗੂਗੀ, ਮੰਨਦਾ ਨਹੀਂ ਗਾ। ਸੋ ਆਹ ਲਸਣ ਦੇ ਵਿੱਚ ਵੀ ਗੰਦ ਮੰਦ ਜਿਹਾ ਹੋ ਗਿਆ। ਹੁਣ ਤਾਂ ਲਸਣ ਗੁੱਡ ਕੇ ਹਟੇ ਆ, ਲਸਣ ਗੁੱਡ ਕੇ ਘਰ ਨੂੰ ਗਏ, ਪਾੜ ਹੀ ਤੋੜਤੀ ਸਾਰੀ। ਉਹ ਲਸਣ ਦੇ ਵਿੱਚੋਂ ਪੱਟਿਆ ਸੀਗਾ ਉਹ ਗੰਦ ਮੰਦ ਜਿਹਾ, ਉਹ ਫਿਰ ਪੈਰ ਲੱਗ ਗਏ ਉਹਦੇ, ਉਹ ਫਿਰ ਹੋ ਗਿਆ। ਇਸ ਕਰਕੇ ਨਾ ਚਲੋ ਹੁਣ ਬਥੇਰਾ ਹਰਾ ਹਵਾ ਲੱਗ ਜਾਣੀ ਹੈ ਕਿ ਚੱਲ ਮਾੜਾ ਮੋਟਾ ਤੁੜਕਾ ਤੁੜਕਾ ਹੋ ਜਾਂਦਾ।
ਚਲੋ ਮੈਂ ਕਿਹਾ ਹਵਾ ਲੱਗ ਜੂ ਮਾੜੀ ਮੋਟੀ।
ਹੋਰ ਅਸੀਂ ਹੁਣ ਤਾਂ ਘਰ ਪਲਾਟ 'ਚ ਬੀਜਿਆ ਆ ਵੱਡੇ ਸਾਡੇ ਵਕੀਲ ਸਾਹਿਬ ਨੇ, ਤੇ ਉਹਨਾਂ ਨੇ ਬੀਜਿਆ ਭਾਜੀ ਹੁਣੀ। ਤੇ ਇਹ ਤਾਂ ਵੈਸੇ ਸੀਗਾ, ਚਲੋ ਖੂਹ 'ਤੇ ਘੜੀ ਆ ਕੇ ਬੰਦਾ ਨਾਲ ਧੁੱਪ ਸੇਕ ਲੈਂਦਾ ਆ, ਨਾਲੇ ਆਹਰੇ ਲੱਗਾ ਰਹਿੰਦਾ ਆ।
ਸਫਾਈ ਹੋ ਗਈ।
ਸੋ ਦੋਸਤੋ, ਅੱਜ ਸਾਡੇ ਬਲੌਗ ਦਾ ਇੱਥੇ ਐਂਡ ਆ, ਇੱਥੇ ਸਮਾਪਤ ਹੈ। ਤੁਸੀਂ ਸਾਰੇ ਮੇਰੇ ਦੋਸਤ ਸੱਜਣ ਜਿੰਨੇ ਵੀ ਨਾ ਮੇਰੇ ਵੀਰ, ਮੇਰੇ ਭੈਣ ਭਰਾ, ਸਾਰੇ ਸਾਡੇ ਚੈਨਲ ਨੂੰ ਨਾ ਸਬਸਕ੍ਰਾਈਬ ਤੇ ਕਮੈਂਟ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਸਾਨੂੰ ਪਤਾ ਲੱਗ ਸਕੇ। ਸੋ ਅੱਜ ਸਾਡਾ ਇੱਥੇ ਹੀ ਬਲੌਗ the and ਆ। Sat Sri ਅਕਾਲ।